ਥੱਲੇ ਉਤਰ ਜਾਓ।
ਕਰਕੇ ਫਲਾਈ ਨਾ ਆਵਾਂ ਨਾ, ਕਰਕੇ ਫਲਾਈ ਨਹੀਂ ਆਉਣਾ, ਫਲਾਈ ਦੇ ਥੱਲੋਂ ਦੀ ਆਉਣਾ। ਇਹ ਪਹਿਲਾਂ ਗਲਤ ਬੋਲਿਆ ਨਾ ਉਹਨਾਂ ਨੇ ਗੀਤ ਵਾਲਿਆਂ ਨੇ, ਕਰਕੇ ਫਲਾਈ ਆਵਾਂ ਨਾ, ਫਲਾਈ ਕਰਕੇ ਨਾ ਉਹਨਾਂ ਥੱਲੋਂ ਦੀ ਆਉਣਾ।
ਠੀਕ ਹੈ। ਹੂੰ, ਥੱਲੋਂ ਨਹੀਂ ਆਉਣਾ ਹੈ, ਆਪਾਂ ਉਲਟ ਕਹਦਾ।
ਹਾਂ, ਫੇਰ ਸਾਡੇ ਕੋਲੇ ਪਹੁੰਚੂ ਅਗਲਾ, ਜੇ ਉੱਪਰ ਲੰਘ ਗਿਆ।
ਕਮੈਂਟ ਕਰਕੇ ਦੱਸੋ ਸਾਰੇ ਜਣੇ ਤੁਹਾਨੂੰ ਕਿੰਨਾ ਮਾਡਲ ਲੱਗ ਰਿਹਾ ਹੈ ਹਨਾ ਬਾਈ? ਪੈਂਦਾ ਭੁਲੇਖਾ।
ਹਾਂਜੀ ਹਾਂਜੀ, ਸਭ ਸਭ ਤੋਂ ਪਹਿਲਾਂ ਭੁਲੇਖਾ।
ਜੱਜਮੈਂਟ ਕਿੱਥੋਂ ਹੋਊਗੀ? ਸ਼ੇਪ ਤੋਂ।
ਹਾਂ, ਸੇਫ ਤੋਂ।
ਆ ਦੋ ਹਜ਼ਾਰ ਨੌ ਮਾਡਲ ਦਾ ਪਲਟੀਨਾ ਚੈੱਕ ਕਰਦੇ ਸਾਰਾ।
ਇਹ ਇਹ ਮੇਨ ਗੱਲ ਇਹ ਹੈ ਜੀ, ਲੋਕ ਸਮੱਸਿਆ ਇਹ ਤੰਗ ਹੋਏ ਹੋਏ ਤੇ ਲੋਕ ਪਲਟੀਨੇ ਤੋਂ ਖਾਸ ਕਰਕੇ।
ਹਾਂਜੀ, ਹਾਂ
ਇਹ ਕਹਿੰਦੇ ਇਹ ਧੁੰਦ ਚ ਨਹੀਂ ਦਿੰਦਾ ਜਾਂ ਊਂ ਇਹਦੀ ਲਾਈਟ ਘੱਟ ਹੈ, ਬਹੁਤ ਜ਼ਿਆਦਾ ਲਾਈਟ ਘੱਟ, ਊਂ ਵੀ ਵੈਸੇ ਘੱਟ ਹੈ ਇਹਨਾਂ ਦੀ ਪਲਟੀਨੇ ਦੀ।
ਹਾਂ,
ਇਹਨਾਂ ਦਾ ਅਸੀਂ ਹਾਂ ਜੀ, ਜਿਹੜੇ ਹੁਣ ਰੇਸ ਨਾਲ ਚੱਲਦੇ ਨੇ, ਹੁਣ ਇਹ ਬੰਦ ਖੜਿਆ ਮੋਟਰਸਾਈਕਲ ਦੇਖੋ ਜਮਾ ਇਹਨੂੰ।
ਆਹ ਉਹ ਬੈਟਰੀ ਨਾਲ ਕਨੈਕਟ ਹੁੰਦੇ ਨੇ ਸਿੱਧੇ, ਉਹ ਰੇਸ ਨਾਲ ਚੱਲਦੇ ਨੇ ਐਵੇਂ ਲਾ ਲਓ। ਅੱਛਾ, ਯੈਲੋ ਲਾਈਟ ਵੀ ਲੱਗੀ ਹੋਈ ਹੈ ਕਿਹਦੀ ਹੈ?
ਮੈਂ ਇਹਦੀ ਇਹਦੀ ਲੱਗੀ ਹੋਈ ਜੀ ਯੈਲੋ ਲਾਈਟ ਜਿਹੜੀ ਲੱਗੀ ਹੋਈ ਹੈ ਬੰਦ ਮੋਟਰਸਾਈਕਲ ਦੀ, ਇਹਦੀ ਲੱਗੂਗੀ।
ਆ ਲੈ,
ਹੁਣ ਅੱਗੇ ਧੁੰਦ ਆ ਰਹੀ ਹੈ ਜੀ, ਆਹ ਆਪਣੀ ਪੀਲੀ।
ਧੱਕਾ ਕਰਕੇ ਤੁਸੀਂ ਯਾਰ।
ਇਹ ਵੀਰੇ ਤੂੜੀ ਵਾਲੇ ਚ ਲਿਆਂਦਾ ਸੀਗਾ ਚੱਕ ਕੇ
ਇਹ ਕਹਿੰਦਾ ਤੂੜੀ ਵਾਲੇ ਚੋਂ ਅਸੀਂ ਚੱਕ ਕੇ ਲੈ ਕੇ ਆਏ ਦੋ ਹਜ਼ਾਰ ਚਾਰ ਮਾਡਲ ਦਾ ਟੀਵੀ।
ਇਹ ਇਹਨਾਂ ਦਾ।
ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ ਜੀ? ਅੱਜ ਆਪਾਂ ਪਹੁੰਚੇ ਆਪਣੇ ਭਰਾ ਕੋਲ, ਜਿਹੜੇ ਕਿ ਬਈ ਪੁਰਾਣੇ ਮੋਟਰਸਾਈਕਲਾਂ ਤੁਸੀਂ ਡਾਕਟਰ ਕਹਿ ਸਕਦੇ ਹੋ। ਕਿਉਂ ਕਹਿਣਾ ਮੈਂ ਤੁਹਾਨੂੰ ਨਾ, ਮਤਲਬ ਬਾਈ ਹੋਰਾਂ ਦਾ ਅੱਜ ਕੰਮ ਦਿਖਾਉਣ ਲਈ ਲੈ ਕੇ ਆਇਆ। ਆਪਣੇ ਬੜੇ ਭਰਾਵਾਂ ਦੀ ਵੀਰੇ ਰਿਕੁਆਇਰਮੈਂਟ ਸੀਗੀ ਕਿ ਬਾਈ ਵਧੀਆ ਟੌਪ ਦਾ ਬੰਦਾ ਕੌਣ ਆ ਜਿਹੜਾ ਸਾਡੇ ਪੈਸੇ ਬਚਾ ਦੇ, ਕੰਮ ਤਸੱਲੀ ਵਾਲਾ ਕਰਾ ਦੇ।
ਹਾਂਜੀ, ਨਹੀਂ ਜੀ, ਸਾਡੇ ਕੋਲੇ ਹੋਰ ਕਈ ਕਸਟਮਰ ਆਏ ਨੇ, ਉਹ ਕਹਿੰਦੇ ਵੀ ਬਸ ਅਸੀਂ ਲੱਖ ਰੁਪਏ ਨਹੀਂ ਲਾਉਣਾ, ਤੁਹਾਡੇ ਤੇ ਤਿਆਰ ਕਰਾਉਣਾ ਬਸ।
ਹਾਂ, ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਵਾਂ।
ਇੱਕ ਇੱਕ ਬੰਦਾ ਅੰਮ੍ਰਿਤਸਰ ਤੋਂ ਆਇਆ ਸਪੈਸ਼ਲ ਸਾਡੇ ਕੋਲੇ।
ਹਾਂਜੀ,
ਜਦੋਂ ਸਾਡੇ ਕੋਲ ਮੋਟਰਸਾਈਕਲ ਤਿਆਰ ਹੋ ਗਿਆ, ਉਹ ਆਇਆ ਜਿਵੇਂ ਬੁੜੀਆਂ ਨਹੀਂ ਬੈਠਦੀਆਂ ਸਿਰ ਫੜ ਕੇ ਵੀ ਇਹ ਮੇਰਾ ਮੋਟਰਸਾਈਕਲ ਹੈ ਕਿਸੇ ਹੋਰ ਦਾ, ਐ ਜਿਵੇਂ ਕਿ ਉਹਨੂੰ ਪਛਾਣ ਚ ਨਹੀਂ ਆਇਆ ਮੋਟਰਸਾਈਕਲ।
ਹੁਣ ਇਹ ਹਾਂ
ਉਹਨੇ ਕਾਪੀ ਤੇ ਜਦੋਂ ਇੰਜਨ ਨੰਬਰ ਦੇਖਿਆ, ਚਾਸੀ ਨੰਬਰ ਦੇਖਿਆ, ਉਹਨੂੰ ਫੇਰ ਸਿਆਣ ਚ ਆਇਆ ਮੋਟਰਸਾਈਕਲ ਵੀ ਹਾਂ ਬਾਕੀ ਸਾਡਾ, ਹਾਂ ਬਾਕੀ ਸਾਡਾ।
ਵੀ ਇਹਦਾ ਮੇਰਾ ਹੀ ਆ। ਹੁਣ ਮੈਂ ਤੁਹਾਨੂੰ ਇੱਕ ਚੀਜ਼ ਦਿਖਾਣਾ। ਹੁਣ ਆਹ ਮੋਟਰਸਾਈਕਲ ਖੜਾ ਹੈ, ਕਮੈਂਟ ਕਰਕੇ ਦੱਸੋ ਸਾਰੇ ਜਣੇ ਤੁਹਾਨੂੰ ਕਿੰਨਾ ਮਾਡਲ ਲੱਗ ਰਿਹਾ ਹੈ ਹਨਾ ਬਾਈ? ਪੈਂਦਾ ਭੁਲੇਖਾ।
ਹਾਂਜੀ ਹਾਂਜੀ, ਸਭ ਸਭ ਤੋਂ ਪਹਿਲਾਂ ਭੁਲੇਖਾ।
ਜੱਜਮੈਂਟ ਕਿੱਥੋਂ ਹੋਊਗੀ? ਸ਼ੇਪ ਤੋਂ।
ਹਾਂ, ਸੇਫ ਤੋਂ ਸਭ ਪਹਿਲਾਂ ਇਹਨਾਂ ਨੂੰ ਲੋਕਾਂ ਨੂੰ ਇਹ ਸੰਗਤ ਨੂੰ ਨਾਲ ਲੋਕਾਂ ਨੂੰ ਲੱਗਦਾ ਵੀ ਜਿਹੜੇ ਕੋਈ ਵੀ ਮਰਜ਼ੀ ਲਾ ਲਓ, ਇਹ ਭੁਲੇਖਾ ਸੀਗਾ ਲੋਕਾਂ ਨੂੰ ਵੀ ਇਹ ਇਕੱਲਾ ਸਪਲੈਂਡਰ ਕਰਦੇ ਨੇ।
ਕਿਉਂਕਿ ਹਾਂ ਹਾਂ ਹਾਂ, ਸਾਰੀ ਮੋਟਰਸਾਈਕਲ
ਨਹੀਂ, ਇਕੱਲਾ ਸਪਲੈਂਡਰ ਨਹੀਂ ਕਰਦੇ, ਕਿਹੜੀ ਮਰਜ਼ੀ ਗੱਡੀ ਹੈ, ਕੋਈ ਵੀ ਕਿਹੜਾ ਮਰਜ਼ੀ ਮੋਟਰਸਾਈਕਲ ਹੈ। ਆਹ ਹੁਣ ਹਾਂਜੀ, ਸਕੂਟਰ ਵੀ ਜੀ।
ਕਿਹੜਾ ਮੈਂ ਸਕੂਟਰ ਆ। ਹਾਂ
ਹੁਣ ਆਹ ਪਲਟੀਨਾ ਖੜਿਆ, ਆਹ ਵਿਕਟਰ ਤੁਹਾਡੇ ਸਾਹਮਣੇ ਖੜਿਆ।
ਹਾਂ, ਠੀਕ ਹੈ।
ਪਹਿਲਾਂ ਆਪਾਂ ਸਪਲੈਂਡਰ ਦੀ ਪਾਈ ਸੀ, ਪਹਿਲਾਂ ਲੋਕਾਂ ਨੂੰ ਜ਼ਿਆਦਾ ਇਹੀ ਸੀ ਵੀ ਇਕੱਲਾ ਇਹ ਸਪਲੈਂਡਰ ਦੀ ਕਰਦੇ ਨੇ।
ਹਾਂ,
ਇਹ ਵਾਰੀ ਵਾਰੀ ਸਾਨੂੰ ਫੋਨ ਆਉਂਦੇ ਸੀ ਬਈ ਆਹ ਵੀ ਕਰ ਦੋਗੇ, ਆਹ ਵੀ ਕਰ ਦੋਗੇ। ਨਹੀਂ ਜੀ, ਸਾਡੇ ਕੋਲ ਕਿਹੜਾ ਮਰਜ਼ੀ ਮੋਟਰਸਾਈਕਲ ਲੈ ਕੇ ਆਓ, ਸਾਰੇ ਕੰਮ ਹੋਣਗੇ ਜੀ।
ਇੱਕ ਸਾਰੇ ਕੰਮ ਕਰਾ ਦਾਂਗੇ। ਮੈਂ ਖਰਚੇ ਦੀ ਗੱਲ ਸ਼ੁਰੂ ਸ਼ੁਰੂ ਚ ਕਰ ਲੈਣਾ, ਕੋਈ ਫਿਕਸ ਨਹੀਂ ਹੁੰਦਾ ਇਹਦੇ ਵਿੱਚ।
ਹਾਂਜੀ
ਕਈ ਵਾਰ ਕਿਸੇ ਭਰਾ ਦਾ ਮੋਟਰਸਾਈਕਲ ਦੀ ਕੰਡੀਸ਼ਨ ਵਧੀਆ ਪਈ ਹੁੰਦੀ ਹੈ, ਉਹ ਤੇ ਥੋੜਾ ਕੰਮ ਕਰਕੇ ਵੀ ਸਰ ਜਾਂਦਾ ਹੈ।
ਹਾਂਜੀ
ਕਈ ਜਾਮੇ ਮੇਰਾ ਵੀਰ ਹੋਰਾਂ ਨੇ ਤੂੜੀ ਸਿੱਟ ਰੱਖਿਆ ਹੁੰਦਾ, ਹੁਣ ਉਹ ਚਾਰ ਮਾਡਲ ਤੂੜੀ 'ਚ ਪਿਆ ਦੀ, ਹੁਣ ਉਹਦਾ ਵੀ ਕੰਮ ਕਰਿਆ। ਹਰੇਕ ਮੋਟਰਸਾਈਕਲ ਦਾ ਅਲੱਗ-ਅਲੱਗ ਰੇਟ ਹੈ। ਜੇ ਮੈਂ ਤੁਹਾਨੂੰ ਇਹ ਗੱਲ ਕਹਾਂ ਵੀ ਸਟਾਰਟਿੰਗ ਪ੍ਰਾਈਸ ਐ ਮੰਨ ਕੇ ਚਲੋ ਪੰਦਰਾਂ ਕੁ ਹਜ਼ਾਰ ਤੋਂ ਲੈ ਕੇ ਤੀਹ ਤੋਂ ਤੱਕ ਚਲਾ ਜਾਂਦਾ, ਉਹ ਡਿਪੈਂਡ ਕਰਦਾ ਤੁਹਾਡੇ ਮੋਟਰਸਾਈਕਲ ਦੀ ਕੰਡੀਸ਼ਨ ਕੀ ਹੈ।
ਹਾਂਜੀ ਹਾਂਜੀ, ਆਰਾਮ ਨਾਲ ਚਲਾ ਜਾਂਦਾ ਜੀ।
ਐ ਨਹੀਂ ਪਤਾ ਕਈ ਵਾਰ ਪੰਦਰਾਂ ਤੋਂ ਵੀ ਘੱਟ ਚ ਸਰ ਜੇ, ਉਹ ਮੌਕੇ ਤੇ ਕੰਡੀਸ਼ਨ ਚੈੱਕ ਕਰਾਂਗੇ।
ਹੁਣ ਮੈਂ ਤੁਹਾਨੂੰ ਬਾਈ ਹੋਰਾਂ ਦੇ ਕੰਮ ਦਿਖਾਉਣਾ ਵੀ ਕੰਮ ਦੇ ਵਿੱਚ ਕੀ ਚੱਕਰ ਹੈ। ਆਹ ਦੋ ਹਜ਼ਾਰ ਨੌ ਮਾਡਲ ਦਾ ਪਲੈਟੀਨਾ ਚੈੱਕ ਕਰਾ ਦੇ ਸਾਰਾ।
ਇਹ ਇਹ ਮੇਨ ਗੱਲ ਇਹ ਹੈ ਜੀ, ਲੋਕ ਸਮੱਸਿਆ ਇਹ ਤੰਗ ਹੋਏ ਹੋਏ ਤੇ ਲੋਕ ਪਲਟੀਨੇ ਤੋਂ ਖਾਸ ਕਰਕੇ।
ਹਾਂਜੀ ਹਾਂ
ਇਹ ਕਹਿੰਦੇ ਜੀ ਧੁੰਦ ਚ ਨਹੀਂ ਦਿੰਦਾ ਜਾਂ ਊਂ ਇਹਦੀ ਲਾਈਟ ਘੱਟ ਹੈ, ਬਹੁਤ ਜ਼ਿਆਦਾ ਲਾਈਟ ਘੱਟ, ਊਂ ਵੀ ਵੈਸੇ ਘੱਟ ਹੈ ਇਹਨਾਂ ਦੀ ਪਲਟੀਨੇ ਦੀ।
ਹਾਂ,
ਇਹਨਾਂ ਦਾ ਅਸੀਂ ਬੈਟ ਹਾਂ ਜੀ, ਜਿਹੜੇ ਹੁਣ ਰੇਸ ਨਾਲ ਚੱਲਦੇ ਨੇ, ਹੁਣ ਇਹ ਬੰਦ ਖੜਿਆ ਮੋਟਰਸਾਈਕਲ ਦੇਖੋ ਜਮਾ ਐਨ।
ਆਹ ਉਹ ਬੈਟਰੀ ਨਾਲ ਕਨੈਕਟ ਹੁੰਦੇ ਨੇ ਸਿੱਧੇ, ਉਹ ਰੇਸ ਨਾਲ ਚੱਲਦੇ ਨੇ ਐਵੇਂ ਲਾ ਲਓ। ਅੱਛਾ, ਯੈਲੋ ਲਾਈਟ ਵੀ ਲੱਗੀ ਹੋਈ ਹੈ ਕਿਹਦੀ ਹੈ?
ਮੈਂ ਇਹਦੀ ਇਹਦੀ ਲੱਗੀ ਹੋਈ ਜੀ ਯੈਲੋ ਲਾਈਟ ਜਿਹੜੀ ਲੱਗੀ ਹੋਈ ਹੈ ਬੰਦ ਮੋਟਰਸਾਈਕਲ ਦੀ, ਇਹਦੀ ਲੱਗੂਗੀ।
ਆ ਲੈ,
ਹੁਣ ਅੱਗੇ ਧੁੰਦ ਆ ਰਹੀ ਹੈ ਜੀ, ਆਹ ਆਪਣੀ ਪੀਲੀ ਕਰ ਲਓ।
ਆ ਆਹ ਕੰਮ ਲੋਟ ਆ। ਲੈ ਬਾਈ, ਧੁੰਦ ਆ ਗਈ ਪੀਲੀ ਕਰ ਲੋ, ਗਾਹਾਂ ਕਰਨਾ ਚਿੱਟੀ ਕਰ ਲੋ।
ਹਾਂ ਜੀ, ਚਾਹੇ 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 ਮੈਂ ਕਹਣਾ ਜੀ ਕੀੜੀ ਫਿਰਦੀ ਦੇਖ ਲਓ ਸੜਕ ਤੇ, ਇੱਕ ਲੋਕੀ ਕਹਿੰਦੇ ਨੇ ਵੀ ਆਹ ਝੰਮ ਝੰਮ ਕਰੇ ਸਾਡਾ ਇੰਜਨ ਦੇ ਥੱਲੋਂ।
ਹਾਂ, ਉਹ ਨੀਚੋਂ ਡਿੱਪਰ ਵਾਲਾ ਸਿਸਟਮ ਜਾ ਹਨਾ।
ਹਾਂ ਜੀ ਹਾਂ, ਆਹ ਝੰਮ ਝੰਮ ਵੀ ਕਰਦਾ ਦੇਖੋ।
ਓਕੇ, ਇਹ ਤਾਂ ਕੁਝ ਵੀ ਨਹੀਂ।
ਹਾਂ ਜੀ,
ਹੁਣ ਬਾਈ ਹੋਰਾਂ ਦਾ ਮੈਂ ਤੁਹਾਨੂੰ ਕੰਮ ਦਿਖਾਣਾ, ਲਵਿਆ ਕਿ ਨਾ ਇੱਕ ਵਾਰੀ ਚੈੱਕ ਕਰਾ ਦੇ ਪੇਂਟ ਦੀ ਕੁਆਲਿਟੀ।
ਪੈਂਟ ਦੀ ਆ ਦੇਖੋ।
ਆ ਲੈ, ਇੰਜਣ ਤੇ ਵੀ ਝਾਤੀ ਮਰਾ ਦੀ, ਜੇ ਸਾਊਂਡ ਸੁਣਨਾ ਮੈਂ ਤੁਹਾਨੂੰ ਸਟਾਰਟ ਕਰਕੇ ਵੀ ਦਿਖਾਵਾਂਗੇ ਵੀਰੇ ਅੱਜ ਤਾਂ।
ਹਾਂ ਜੀ ਹਾਂ, ਸਟਾਰਟ ਕਰਕੇ ਦਿਖਾ ਦਾਂਗੇ।
ਮੈਂ ਕਹਿੰਦਾ ਬਾਈ ਟਾਇਰ ਟੱਪੇ ਤੇ ਵੀ ਚੈੱਕ ਕਰਾ ਦੇ, ਸ਼ੌਕਰ, ਹੈਂਡਲ, ਮੀਟਰ, ਕੱਲੀ ਕੱਲੀ ਚੀਜ਼ ਚੈੱਕ ਕਰਾ ਦੇ ਜਿੰਨੇ ਭਰਾ ਵੀ ਦੇਖ ਰਹੇ ਨੇ, ਕਿਉਂਕਿ ਪੈਸੇ ਤੁਸੀਂ ਨੇ ਲਾਉਣੇ ਆ, ਜਿੱਥੇ ਵੀ ਲਾਉਂਗੇ ਸੋਚ ਸਮਝ ਕੇ ਲਾ ਲਓ, ਕੋਈ ਦਿੱਕਤ ਨਹੀਂ। ਕੰਮ ਦੇਖੋ ਪਹਿਲਾਂ ਬਾਈ ਦਾ, ਇੱਧਰ ਅੱਗੇ ਚੈੱਕ ਕਰਾ ਦੇ ਸਾਰਾ, ਤੇ ਇੱਧਰਲੇ ਪਾਸੋਂ ਵੀ ਘੁੰਮ ਕੇ ਦਿਖਾ ਦੇ ਵੀਰੇ।
ਹਾਂਜੀ, ਟਾਇਰ ਟਾਇਰ ਬਈ ਨਵੇਂ ਪਾਉਣੇ ਅਸੀਂ ਬਿਲਕੁਲ।
ਹਾਂ ਲਓ ਬਈ, ਆਈਂ ਵੀਰੇ ਘੁੰਮੀ ਮੜਾ ਇੱਕ ਵਾਰੀ ਇੱਧਰਲਾ ਸਾਰੀ ਲੁੱਕ ਆਊਟ ਚੈੱਕ ਕਰਾ ਦੇ। ਲਓ ਬਾਈ, ਲਾਈਟ ਬਾਗੀ ਤੁਹਾਡੇ ਵਾਸਤੇ, ਹਨੇਰੇ 'ਚ ਵੀਡੀਓ ਲੱਗ ਰਿਹਾ ਬਣਾਉਣਾ, ਸ਼ਾਇਦ ਤੁਹਾਨੂੰ ਸਾਰਾ ਕੁਝ ਪ੍ਰੋਪਰ ਦਿਖ ਰਿਹਾ ਹੋਊਗਾ। ਹੁਣ ਮੈਂ ਤੁਹਾਨੂੰ ਨਾ ਇੰਜਣ ਦੀ ਆਵਾਜ਼ ਸੁਣਾਉਣਾ, ਮੇਨ ਇੰਜਣ ਹੀ ਆ, ਦਿਲ ਹੁੰਦਾ ਬਾਈ ਗੱਡੀ ਦਾ, ਮੋਟਰਸਾਈਕਲ ਦਾ, ਅਸੀਂ ਮਰਜ਼ੀ ਲਾ ਲੈ।
ਹਾਂਜੀ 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 ਹਾਂ, ਤੁਸੀਂ ਮਰੋ।
ਕਰੀਏ ਸਟਾਰਟ ਇਹਨੂੰ ਮਾੜਾ ਜਿਹਾ ਇੱਕ ਵਾਰੀ। ਲਾ ਬਾਈ, ਆਪਾਂ ਕਿੱਕ ਮਾਰਦੇ ਨੇ, ਇੱਧਰਲੇ ਪਾਸੇ ਆ ਜਾਓ ਜੀ ਤੇ ਦਿਖਾਉਂਦੇ ਆਪਾਂ ਤੁਹਾਨੂੰ ਕਿੱਕ ਮਾਰ ਕੇ ਕਰਦੇ ਆਪਾਂ ਸਟਾਰਟ। ਆਵਾਜ਼ ਚੈੱਕ ਕਰੋ ਬਾਈ ਯਾਰ, ਹੋਰ ਗੱਲਾਂ ਦੀ ਗੱਲ ਮੈਂ ਕਹਿੰਦਾ ਬਾਈ ਚਾਹੇ ਲੈ ਮੈਂ ਰੇਸ ਵੀ ਨਹੀਂ ਦਿੱਤੀ ਨਹੀਂ ਬਾਈ, ਨੋ ਮਾਡਲ ਨੂੰ ਪਹਿਲਾਂ ਇੱਥੇ ਘਮਾਈ ਚੱਲ।
ਹਾਂਜੀ ਹਾਂਜੀ, ਮੈਂ ਕਹਿਣਾ ਜੀ ਸਭ ਤੋਂ ਵੱਧ ਸਮੱਸਿਆ ਜਿਹੜੀ ਐ ਕਰਾਉਣ ਵਾਲੀ ਹੈ ਉਹ ਸਪਲੈਂਡਰ 'ਚ ਆਉਂਦੀ ਆ, ਇਹਨਾਂ 'ਚ ਨਹੀਂ ਆਉਂਦੀ।
ਅੱਛਾ, ਇਹਦਾ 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 ਸਾਊਂਡ ਸੁਣਾਈ ਇੱਕ ਇੱਕ ਮਿੰਟ ਉੱਥੇ ਰਹਿ, ਮੈਂ ਸੁਣਾ ਦਿੰਦਾ, ਮਾਈਕ ਤਾਂ ਹੈਗਾ ਹੀ ਆ ਆਪਣੇ ਕੋਲ।
ਇਹ ਤਾਂ ਚਾਹੇ ਧੁੰਦੇ ਖੜ ਜਾਏ, ਚਾਹੇ ਕਿਤੇ ਮਰਜ਼ੀ ਖੜਿਆ।
ਆ ਚੈੱਕ ਕਰੋ, ਇੰਜਣ ਦੀ ਸਾਊਂਡ ਚੈੱਕ ਕਰੋ, ਇੱਕ ਪਰਸੈਂਟ ਕਿਸੇ ਚੀਜ਼ ਦੀ ਨੋਇਸ ਨਹੀਂ ਹੈਗੀ। ਇਹ ਹੈਗਾ ਦੋ ਹਜ਼ਾਰ ਨੌ ਮਾਡਲ। ਹੁਣ ਤੁਸੀਂ ਐਂ ਕਰੋ, ਬਾਈ ਨਾ ਫੁੱਲ ਟੌਪ ਦਾ ਕੰਮ ਕਰਿਆ। ਹੁਣ ਬਾਈ ਆਹ ਤਾਂ ਜਮੇ ਧੱਕਾ ਕਰਕੇ ਤੁਸੀਂ ਯਾਰ।
ਇਹ ਵੀਰੇ ਤੂੜੀ ਵਾਲੇ ਚ ਲਿਆਂਦਾ ਸੀਗਾ ਚੱਕ ਕੇ।
ਇਹ ਕਹਿੰਦਾ ਤੂੜੀ ਵਾਲੇ ਚੋਂ ਅਸੀਂ ਚੱਕ ਕੇ ਲੈ ਕੇ ਆਇਆ ਦੋ ਹਜ਼ਾਰ ਚਾਰ ਮਾਡਲ ਦਾ ਟੀ ਵੀ ਐਸ ਵਿਕਟਰ।
ਇਹ ਇਹਨਾਂ ਦਾ ਇਹਨਾਂ ਦਾ ਜਿਹੜਾ ਮੇਨ ਸਮੱਸਿਆ ਸੀ ਸਮੱਸਿਆ ਸੀ ਇਹਨਾਂ ਦਾ ਮੁੰਡਾ ਗਿਆ ਹੋਇਆ ਹੈਗਾ ਕੈਨੇਡਾ ਦੇ ਵਿੱਚ, ਉਹ ਹੈਗੀ ਸੀ ਉਹਦੇ ਦਾਦੇ ਦੀ ਨਿਸ਼ਾਨੀ।
ਹਾਂਜੀ, ਕੈਨੇਡਾ। ਆਏ ਹਾਏ, ਦਾਦੇ ਦੀ ਨਿਸ਼ਾਨੀ ਦੁਬਾਰਾ ਜਿਉਂਦੀ ਕਰਤੀ ਹੈ।
ਉਹ ਕਹਿੰਦਾ ਉਹਦੇ ਡੈਡੀ ਨੇ ਉਹਨੂੰ ਗੱਡੀ ਲੈ ਕੇ ਦੇਤੀ ਨਵੀਂ, ਕਹਿੰਦਾ ਨਹੀਂ ਮੈਂ ਦਾਦੇ ਵਾਲਾ ਮੋਟਰਸਾਈਕਲ ਤੇ ਕੇਰਾਂ ਝੂਟਾ ਲੈ ਕੇ ਹੀ ਜਾਣਾ ਵਾਪਸ ਕੈਨੇਡਾ।
ਹਾਂ ਲੈ ਬਾਈ, ਚਾਰ ਚਾਰ ਮਾਡਲ ਹੈ, ਚਾਰ।
ਜਿੱਦੇ ਕਹਿੰਦਾ ਦੋ ਹਜ਼ਾਰ ਚਾਰ ਮਾਡਲ।
ਆ ਕਰੋ ਚੈੱਕ। ਅੱਛਾ, ਇਹਦੇ ਵਿੱਚ ਵੀ ਬਾਈ ਲਾਈਟਾਂ ਲੁੱਟਾਂ ਵਾਲਾ ਸਿਸਟਮ ਕਰਤਾ, ਇੱਥੇ ਰੱਖ।
ਹਾਂਜੀ ਹਾਂਜੀ, ਸਾਰਾ ਕੁਝ ਬੰਦ ਬੰਦ ਹੋਏ ਤੇ ਚੱਲੂ ਸਾਰਾ ਕੁਝ ਜੀ, A to Z।
ਆ ਕਰੋ ਚੈੱਕ ਯਾਰ। ਲੈ ਬਾਈ, ਅੱਛਾ ਮੋਟਰਸਾਈਕਲ ਸਟਾਰਟ ਨਹੀਂ ਹੈਗਾ ਹੁਣ ਬਾਈ ਤੇ ਬੰਦ ਹੈ, ਤੇ ਆਹ ਥੱਲੇ ਲਾਈਟਾਂ ਵੀ ਚੈੱਕ ਕਰੋ।
ਨਾ ਨਾ ਜੀ, ਬੰਦ ਆ ਜੀ।
ਲੈ ਬਾਈ, ਲੈ ਸਾਰਾ ਕੁਝ ਚੱਲਦਾ A to Z।
ਹਾਂ ਜੀ, ਲਾਈਟਾਂ ਜੀ ਨਾਲ।
ਅੱਛਾ, ਇਹਨੂੰ ਵੀ ਕਰੀਏ ਸਟਾਰਟ ਫਿਰ ਆਪਾਂ ਇੱਕ ਵਾਰੀ।
ਹਾਂਜੀ ਹਾਂਜੀ, ਕਰ ਲਓ ਜੀ।
ਲੈ
ਪਰ ਇਹਦੇ ਵਿੱਚ ਇੱਕ ਹੋਰ ਦੱਸਦਾ ਜੀ ਤੁਹਾਨੂੰ, ਜਿਵੇਂ ਆਪਣੇ ਚੱਕੇ ਆਉਂਦੇ ਨੇ, ਚੱਕੇ ਗਲ ਜਾਂਦੇ ਨੇ, ਕੁਛ ਵੀ ਹੋ ਜਾਂਦਾ, ਇਹਦੇ ਵਿੱਚ ਆਪਾਂ ਨੇ ਵੀਲ ਪਾਤੇ ਜੀ।
ਹਾਂ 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 ਹਾਂ, ਓਕੇ।
ਹਾਂਜੀ, ਸਟਾਰ ਸੀ ਉਹ ਕਰਤਾ, ਉਹ ਗਲ ਜਾਂਦੇ, ਕਦੇ ਤਾਰ ਟੁੱਟ ਗਈ, ਕਦੇ ਕੁਛ ਹੋ ਗਿਆ ਜੀ, ਉਹਦੀ ਬਹੁਤ ਵੱਡੀ ਸਮੱਸਿਆ ਆਉਂਦੀ ਹੈ।
ਉਹ ਸਟੀਲ ਜਿਹੜੇ ਹੁੰਦੇ ਨੇ ਉਹ ਤਾਂ ਖਰਾਬ ਹੋ ਜਾਂਦੇ ਨੇ ਉਹ। ਹਾਂ ਲੈ ਬਾਈ, ਆਹ ਚਾਰ ਮਾਡਲ 'ਚ ਜਾਨ ਪਾਤੀ ਉਹ ਬਾਈ ਹੋਰਾਂ ਨੇ।
ਇਹਦੀ ਵੀ ਸਾਊਂਡ ਚੈੱਕ ਕਰਾ ਦਿਓ।
ਲੈ ਸੁਣਿਓ ਆਵਾਜ਼, ਪਾਉਂਦਾ ਫਿਰ ਤੱਕ। ਤੇ ਹੁਣ ਤੁਸੀਂ ਸਾਰੇ ਸੁਣੋਗੇ, ਦੇਖੋ ਇੱਕ ਤਾਂ ਸਕਰੀਨ ਤੇ ਭਰਾ ਦੇ ਨੰਬਰ ਚੱਲ ਰਹੇ, ਤੁਹਾਨੂੰ ਮੈਂ ਨਿਸ਼ਾਨੇ ਵੀ ਦੱਸ ਦਿੰਦਾ। ਜੇ ਤੁਸੀਂ ਦੜਬੇ ਆਉਂਗੇ ਨਾ, ਦੜਬੇ ਦੇ ਵਿੱਚ ਫਲਾਈਓਵਰ ਨਾ ਚੜ੍ਹਿਓ, ਥੱਲੇ ਉਤਰ ਜਿਓ।
ਕਰਕੇ ਫਲਾਈ ਨਾ ਆਵਾਂ ਨਾ, ਕਰਕੇ ਫਲਾਈ ਨਹੀਂ ਆਉਣਾ, ਫਲਾਈ ਦੇ ਥੱਲੋਂ ਦੀ ਆਉਣਾ। ਇਹ ਪਹਿਲਾਂ ਗਲਤ ਬੋਲਿਆ ਨਾ ਉਹਨਾਂ ਨੇ ਗੀਤ ਵਾਲਿਆਂ ਨੇ, ਕਰਕੇ ਫਲਾਈ ਆਵਾਂ ਨਾ, ਫਲਾਈ ਕਰਕੇ ਨਹੀਂ ਆਉਣਾ, ਥੱਲੋਂ ਦੀ ਆਉਣਾ।
ਠੀਕ ਹੈ। ਹੂੰ, ਥੱਲੋਂ ਨਹੀਂ ਆਉਣਾ ਹੈ, ਆਪਾਂ ਉਲਟ ਕਹਦਾ।
ਹਾਂ, ਫੇਰ ਸਾਡੇ ਕੋਲੇ ਪਹੁੰਚੂ ਅਗਲਾ, ਜੇ ਉੱਪਰ ਲੰਘ ਗਿਆ ਫੇਰ ਨਹੀਂ, ਫੇਰ ਤਾਂ ਗਾਹੀਂ ਲੰਘ ਜੂ ਅਗਲਾ।
ਹਾਂ, ਆ ਵੀਡੀਓ ਨਾ ਪ੍ਰਾਂਜਲ ਨੂੰ ਸ਼ੇਅਰ ਕਰਦੇ ਆ ਤੇ ਤਵਾ ਲਾਤਾ, ਕਹਿੰਦਾ ਕਰਕੇ ਮਜ਼ਾਕ ਨਹੀਂ ਕਰਦੇ।
ਨਹੀਂ, ਤਵਾ ਨਹੀਂ, ਤਵਾ ਨਹੀਂ ਹੈਗਾ ਇਹ। ਉਹਨਾਂ ਨੇ ਉਹਨਾਂ ਦੀ ਗੱਲਾਂ ਦੇ ਵਿੱਚੋਂ ਹੀ ਗੱਲ ਨਿਕਲਦੀ ਹੈ।
ਹਾਂ,
ਕੋਈ ਵੀ ਆਪਦੇ ਕੋਲੋਂ ਗੱਲ ਕੋਈ ਨਹੀਂ ਲਿਖਦਾ ਹੁੰਦਾ, ਕੀ ਪਤਾ ਕਿਹੜੇ ਲਿਖਾਰੀ ਦੀ ਪਹਿਲਾਂ ਕੀ ਲਿਖਿਆ ਪਿਆ ਹੋਊਗਾ, ਉਹ ਫੇਰ ਨਿਕਲ ਜਾਂਦੀ ਗੱਲ।
ਠੀਕ ਹੈ। ਹਾਂ, ਸਾਡੇ ਕੋਲ ਵੀਰੇ ਫਲਾਈ ਕਰਕੇ ਆਉਣ ਦੀ ਲੋੜ ਨਹੀਂ। ਦੜਬੇ ਦੇ ਜਦੋਂ ਤੁਸੀਂ ਸੰਗਰੂਰ ਤੋਂ ਆ ਰਹੇ ਹੋ ਤਾਂ ਫਲਾਈਓਵਰ ਤੇ ਨਾ ਚੜਿਓ, ਪਾਤਰ ਵਾਲੇ ਪਾਸੇ ਜਾਣਾ, ਫਲਾਈਓਵਰ ਤੇ ਨੀਚੇ। ਇੱਥੇ ਬਾਈ ਹੋਰਾਂ ਦੇ ਨਾ ਇੱਕ ਨਿੰਮ ਹੈ ਬਸ ਨਿਚਲੇ ਪਾਸੇ।
ਉਹ ਆਪਣੇ ਬਾਹਰ ਬੋਰਡ ਲੱਗੇ ਨੇ,
ਅੱਜ ਮਰਵਾਈ ਬਾਈ ਚਾਤੇ ਇੱਕ ਵਾਰੀ ਆਹ ਸਿਰਫ ਇੱਕੋ ਹੀ ਨਿੰਮ ਹੈ ਖੱਬੇ ਪਾਸੇ, ਹੋਰ ਕੋਈ ਨਿੰਮ ਨਹੀਂ ਹੈਗਾ।
ਉਹ ਬਾਹਰ ਵੱਡਾ ਬੋਰਡ ਲੱਗਿਆ ਹੈ ਜੀ। ਮੈਂ
ਹਾਂ, ਉਹ ਬਾਈ ਹੋਰਾਂ ਦਾ ਸੋਖਲ ਅਮਰੀਕ ਆਟੋ ਸਰਵਿਸ ਦੇ ਨਾਮ ਤੇ ਦੜਬੇ ਦੇ ਵਿੱਚ ਬੋਰਡ ਵੀ ਹੈ।
ਇਹ
ਬਾਕੀ ਸਕਰੀਨ ਤੇ ਭਰਾ ਹੋਰਾਂ ਦੇ ਚੱਲ ਰਹੇ ਨੇ ਜੀ ਨੰਬਰ, ਤੇ ਜੇ ਜ਼ਿਆਦਾ ਫੋਨ ਨਾ ਚੱਕਣ ਨਾ ਕੀ ਕਰਿਆ ਕਰੋ, WhatsApp number save ਕਰੋ। ਜੇ ਤੁਹਾਨੂੰ ਇਹਨਾਂ ਦਾ ਕੰਮਕਾਰ ਦੇਖਣਾ ਹੈ, ਇਹਨਾਂ ਦੇ ਸੋਸ਼ਲ ਮੀਡੀਆ ਫੇਸਬੁੱਕ, ਇੰਸਟਾਗ੍ਰਾਮ ਤੇ ਪੇਜ ਵੀ ਨੇ।
ਫੇਸਬੁੱਕ ਤੇ ਚੈੱਕ ਕਰ ਲਓ,
ਕੀ ਨਾਮ ਤੇ ਨੇ?
ਕੇਵਲ ਸੋਖਲ ਦੇ ਨਾਂ ਤੇ ਜੀ।
ਕੇਵਲ ਸੋਖਲ ਦੇ ਨਾਮ ਤੇ।
ਹਾਂਜੀ, ਫੇਸਬੁੱਕ ਤੇ ਕੱਢ ਲਓ।
ਉੱਥੇ ਜਾ ਕੇ ਜਿਹੜਾ ਆਪਾਂ ਕੰਮ ਕਰਦੇ ਹੁੰਦੇ ਆ ਵਨ ਬਾਏ ਵਨ ਆਪਾਂ ਦੱਸੀ ਜਾਂਦੇ ਆ।
ਕੰਮ ਕਰ ਜਿਹੜਾ ਜਿਹੜਾ ਵੀ ਗੱਡੀ ਹੁਣ ਜਿਵੇਂ ਇਹ ਚੱਕ ਕੇ ਲਿਆਏ ਤੇ ਅਸੀਂ ਜਾਂ ਉਹ ਲੈ ਕੇ ਆਏ ਸੀ ਪਲੈਟੀਨਾ, ਸਾਰੇ A to Z ਪਾਏ ਹੋਏ ਨੇ ਉਹਨਾਂ ਉੱਤੇ।
ਹਾਂ ਬਈ, ਪਹਿਲਾਂ ਕਿਹੋ ਜਿਹਾ ਸੀਗਾ ਤੇ ਬਾਅਦ ਚ ਕਿਹੋ ਜਿਹਾ ਕਰਤਾ।
ਪਹਿਲਾਂ ਕਿਹਾ ਵਾ, ਬਾਅਦ ਚੋਂ ਕਿਹਾ ਗਿਆ।
ਓਕੇ।
ਹਾਂਜੀ, ਕਈ ਵਾਰ ਕਸਟਮਰ ਸਾਨੂੰ ਕਹੀ ਜਾਂਦੇ ਨੇ ਬਈ ਆਹ ਕਿਵੇਂ ਤੀ, ਆਹ ਕਿਵੇਂ ਤੀ।
ਹਾਂ ਹਾਂ ਹਾਂ
ਹੁਣ ਇਹਦੇ ਰਾਤ ਸਾਨੂੰ ਕਈ ਫੋਨ ਆ ਚੁੱਕੇ, ਬਾਈ ਜਿਹੜਾ ਤੁਸੀਂ ਵਿਕਟਰ ਖੋਲਿਆ ਸੀ ਉਹ ਕਬਾੜ ਜਾ, ਉਹ ਤਾਂ ਸਾਨੂੰ ਦਿਖਾ ਦਿਓ, ਕਹਿੰਦਾ ਮੁੜ ਕੇ ਦਿਖਾਈ ਨਹੀਂ ਉਹ।
ਹਾਂ,
ਅਗਲੇ ਨੂੰ ਐ ਤੇ ਉਹੀ ਚੱਕ ਕੇ ਵੀਡੀਓ ਬਣਾਤੀ।
ਸਹੀ ਗੱਲ ਹੈ। ਹਾਂ,
ਨਹੀਂ ਜੀ, ਇਹ ਉਹਨਾਂ ਨੂੰ ਹੁਣ ਦਿਖਾਵਾਂਗੇ ਵੀ ਆ ਆ ਆਹ ਵਿਕਟਰ ਹੈ, ਆਹ ਵਿਕਟਰ ਹੈ, ਇਹਨੂੰ ਐਂ ਤਿਆਰ ਹੁੰਦਾ।
ਹੁਣ ਦਿਖਾਵਾਂਗੇ। ਆ ਦੇਖ, ਆ ਆ ਤਿਆ ਕਰਤਾ ਤਿਆਰ। ਇਹ ਇਹ ਬਈ ਉਹਦੇ ਵਰਗੇ ਨਹੀਂ ਲੱਗ ਰਿਹਾ ਜਿਵੇਂ ਨਵੀਂ ਵਿਆਹੀ ਹੋਵੇ।
ਇਹ ਤੇ ਹੁੰਦੀ ਹੈ ਸ਼ੌਂਕ ਤਾਂ। ਹੁਣ ਆਇਆ ਹੁਣ ਇਹਦੇ ਲਵੋਂ ਦੀ ਅਸੀਂ ਪਾਨਾ ਚੱਕ ਕੇ ਵੀ ਨਹੀਂ ਲੰਘਦੇ ਵੀ ਕਿਤੇ ਸਾਡੇ ਹੱਥ ਚੋਂ ਤਿਲਕ ਜੇ ਨਾ।
ਹਾਂ ਹਾਂ,
ਦੂਰ ਦੀ ਜੇ ਕੋਈ ਬੱਚੀ ਵੀ ਲੰਘਦਾ, ਉਧਰ ਦੀ ਲੰਘੀ ਹੋਏ, ਇੱਧਰ ਦੀ ਨਾ ਜੀ। ਅੱਜ ਉਹਦੇ ਫੁੱਟ ਰੈਸਟ ਤੇ ਕਿਸੇ ਮੁੰਡੇ ਨੇ ਆ ਕੇ ਉੱਥੇ ਕੁਰਸੀ ਤੇ ਬੈਠ ਕੇ ਪੈਰ ਰੱਖ ਲਿਆ।
ਠੀਕ ਹੈ। ਹਾਂ,
ਮੈਂ ਨਾ ਇਹ ਤੇਰੀ ਗਲਤੀ ਹੈ, ਇਹ ਤੈਨੂੰ ਪਤਾ ਨਹੀਂ ਕਾਗਜ਼ ਕਾਹਤੋਂ ਚਾੜੇ ਨੇ ਇਹਦੇ।
ਆਪਣੇ ਭਰਾ ਦੂਰੋਂ ਬਹੁਤ ਆਉਣਗੇ।
ਅੱਜ ਮੈਂ ਕਿਹੜਾ ਦੂਰ ਵਾਲਿਆਂ ਦੀ ਜ਼ਿਆਦਾ ਸਵਾਦ ਆਉਂਦਾ। ਹੁਣ ਆਹ ਯੂਕੇ ਵਾਲੇ ਦੇ ਇਹ ਉਹੀ ਥੋੜਾ ਅਗਲੇ ਨੇ ਤਿਆਰ ਕਰਿਆ ਕੈਨੇਡਾ ਵਾਲੇ ਨੇ।
ਹਾਂ, ਸਹੀ ਗੱਲ ਹੈ।
ਹਾਂਜੀ, ਨਹੀਂ ਨਹੀਂ, ਪੈਸੇ ਵੀ ਜਾਇਜ਼ ਲਵਾਂਗੇ ਜੀ।
ਪੈਸੇ ਨਹੀਂ ਵੱਧ ਲੈਣੇ ਆਪਾਂ ਨੇ, ਜਾਇਜ਼ ਕੰਮ ਕਰਾਵਾਂਗੇ ਤਸੱਲੀ ਵਾਲਾ।
ਹਾਂ, ਹੁਣ ਅਗਲਾ ਹੱਡ ਤੋੜ ਮਿਹਨਤਾਂ ਕਰਦਾ ਬਾਹਰ ਪ੍ਰਦੇਸਾਂ 'ਚ ਫਿਰਦਾ, ਉਹੀ ਥੋੜਾ ਆਪਾਂ ਨੇ ਲੁੱਟਣਾ ਅਗਲੇ ਨੂੰ।
ਹਾਂ, ਕੰਮ ਦੀ ਜ਼ਿੰਮੇਵਾਰੀ ਹੈ ਯਾਰ ਬਾਈ ਹੋਰਾਂ ਦੀ। ਤੁਸੀਂ ਦੇਖ ਲਓ, ਮਤਲਬ ਆਪਾਂ ਪਹਿਲਾਂ ਵੀ ਇੱਕ ਵੀਡੀਓ ਬਣਾਈ, ਅੱਜ ਦੂਜੀ ਪਾ ਰਹੇ ਹਾਂ। ਉਹਦਾ ਕਾਰਨ ਕੀ ਹੈ? ਇਦੋਂ ਪਹਿਲਾਂ ਵਿੱਚ ਦੀ ਬਹੁਤ ਆ ਗਏ, ਬਾਈ ਹੋਰਾਂ ਨੇ ਬਹੁਤ ਕਿਹਾ ਬਾਈ ਯਾਰ ਟਾਈਮ ਕੱਢ ਕੇ ਆ ਜਾਓ। ਤੁਸੀਂ ਯਕੀਨ ਨਹੀਂ ਕਰੋਗੇ, ਅੱਜ ਹਨੇਰਾ ਹੋ ਰਿਹਾ ਬਾਹਰ। ਇੱਕ ਵਾਰੀ ਵੀ ਲਾਈਟ ਇੱਧਰ ਰੱਖੀ, ਬਾਹਰੋਂ ਝਾਤੀ ਮਰਾਈ ਲੈ, ਫੁੱਲ ਹਨੇਰਾ ਹੋ ਰਿਹਾ। ਤੁਸੀਂ ਐ ਲਾ ਲਓ ਰਾਤ ਨੂੰ ਵੀਡੀਓ ਲੱਗ ਰਿਹਾ ਬਾਈ ਤੁਹਾਡਾ ਬਣਾਉਣਾ, ਉਹ ਵੀ ਲਾਈਟ ਲਾ ਕੇ।
ਨੌ ਵਜੇ ਪਏ ਨੇ ਰਾਤ ਦੇ।
ਤੇ ਆ ਜਾਣ ਫਿਰ ਦੜਬੇ ਦੇ ਵਿੱਚ, ਬੁਕਿੰਗ ਬਾਕਿੰਗ ਕਰਾ ਲੈਣਾ ਆਪਦੀ।
ਹਾਂਜੀ ਹਾਂਜੀ ਹਾਂਜੀ, ਕਦ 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 ਮਰਜੀ ਜੀ।
ਮੋਸਟ welcome ਹੈ। ਲਾ ਬਾਈ ਭਰਾ ਦਾ ਚੱਲ ਰਿਹਾ ਸਕਰੀਨ ਤੇ ਨੰਬਰ, ਕੋਈ ਗੱਲਬਾਤ ਕਰਨੀ ਹੈ, ਕੋਈ ਸਵਾਲ ਪੁੱਛਣਾ ਹੈ, ਜਿਸ ਉਹਨੇ ਇਹ ਪੁੱਛਣਾ ਕਿ ਸਾਡਾ ਖਰਚਾ ਕਿੰਨਾ ਕੁ ਆ ਜਾਊਗਾ, ਫੋਟੋਆਂ ਵੀ ਪਾ ਸਕਦੇ ਹੋ।
ਹਾਂਜੀ, ਮੋਸਟ welcome.
ਬਾਕੀ ਮੇਨ ਤਾਂ ਕੰਡੀਸ਼ਨ ਚੈੱਕ ਹੋਊਗੀ, ਉਰੇ ਆ ਜਾਓ, ਕੋਈ ਦਿੱਕਤ ਨਹੀਂ। ਜੇ ਦੂਰ ਬੈਠੇ ਹੋ, ਇੱਕ ਵਾਰੀ ਫੋਟੋਆਂ ਹੀ ਪਾ ਦਿਓ, ਉਹ ਤੋਂ ਆਈਡੀਆ ਤਾਂ ਹੋ ਹੀ ਜਾਂਦਾ ਹੁੰਦਾ। ਇੰਜਣ ਦਾ ਕੰਮ ਤਾਂ ਦੇਖੋ ਹੁੰਦਾ ਹੀ ਹੁੰਦਾ, ਬਾਕੀ ਬਾਡੀ ਬੂਡੀ ਲੈਣ ਦਾ ਜੋ ਕੰਮ ਹੋਊਗਾ ਤੁਹਾਨੂੰ ਦੱਸ ਦੇਣਗੇ ਵੀ ਇੰਨਾ ਖਰਚਾ ਆਊਗਾ ਬਾਈ, ਉਹ ਗੱਲਬਾਤ ਕਰ ਲਿਓ।
ਹਾਂਜੀ ਹਾਂ, ਇਹ ਹੁੰਦੀ ਹੁੰਦਾ ਜੀ ਸਿੱਧਾ। ਹਾਂਜੀ,
ਬਾਕੀ ਭਰਾ ਨਾਲ ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਕੰਟੈਕਟ ਕਰ ਲਿਓ। ਬਾਕੀ ਧੰਨਵਾਦ ਵੀਡੀਓ ਦੇਖਣ ਦੇ ਲਈ। ਲਓ ਲਾਈਟ ਵੀ ਆ ਗਈ ਵੀਰੇ।
ਜਦੋਂ ਉਹਦੀ ਲਾਈਟ।
<laughs>